ਦਿੱਕਤ ਹੈ, ਕੀ ਦਿੱਕਤ ਆ ਰਹੀ ਹੈ?
ਨਹੀਂ, ਦੇਖੋ, ਤੁਸੀਂ ਦੇਖਿਆ ਹੀ ਹੈ ਹਾਲ ਕੀ ਹੈ, ਡੈਮੋਕ੍ਰੇਸੀ ਤਾਂ ਹੈ ਨਹੀਂ। ਆ ਪਟਿਆਲੇ ਦੇ ਵਿੱਚ ਬੀਬੀਆਂ ਦੇ ਕੱਪੜੇ ਤੱਕ ਪਾੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਜਿਹੜੇ ਕੱਪੜਿਆਂ ਦੇ ਅੰਦਰੋਂ ਤੇ ਜਿਹੜੇ ਆ ਨੋਮੀਨੇਸ਼ਨ ਪੇਪਰ ਫੜ ਫੜ ਕੇ ਖੋਹੇ ਗਏ। ਜੇ ਵਿਚਾਰਾ ਕੋਈ ਕੰਧ ਟੱਪ ਕੇ, ਪੁਲਿਸ ਤੇ ਉਹਨਾਂ ਦੀ ਮਦਦ ਕਰਦੀ ਪਈ, ਜਿੱਥੇ ਨੋਮੀਨੇਸ਼ਨ ਸੈਂਟਰ ਹੈ ਉਹਨੂੰ ਬਾਹਰੋਂ ਫਿਰ ਤੁਸੀਂ ਕਿਲ੍ਹਾ ਬਣਾਇਆ ਹੋਇਆ ਵੀ ਅੰਦਰ ਕੋਈ ਜਾ ਹੀ ਨਹੀਂ ਸਕਦਾ। ਸਿਰਫ ਜੇ ਰੂਲਿੰਗ ਪਾਰਟੀ ਦਾ ਹੈ ਤਾਂ ਜਾ ਕੇ ਨੋਮੀਨੇਸ਼ਨ ਭਰ ਲਵੇ, ਬਾਕੀ ਕੋਈ ਜਾ ਹੀ ਨਹੀਂ ਸਕਦਾ। ਜੇ ਕੋਈ ਵਿਚਾਰਾ ਕੰਧ ਟੱਪ ਕੇ ਗਿਆ, ਉਹਨੂੰ ਅੰਦਰ ਗੁੰਡਾਗਰਦੀ ਕਰਕੇ ਉਹਨੂੰ ਅੰਦਰ ਭਜਾਇਆ ਗਿਆ, ਉਹਨੂੰ ਮਾਰਿਆ ਕੁੱਟਿਆ ਗਿਆ। ਹਰ ਥਾਂ ਤੇ ਦੇਖੋ, ਇਕੱਲੇ ਸਾਡੇ ਨਹੀਂ, ਬੀਜੇਪੀ ਦੇ ਵੀ ਦੇਖੋ ਕੀ ਹਾਲ ਹੋਇਆ, ਦੂਜੀਆਂ ਪਾਰਟੀਆਂ ਦੇ, ਕਾਂਗਰਸ ਦੇ ਵੀ ਕਿੰਨੇ ਥਾਂ ਤੇ ਉਮੀਦਵਾਰ ਜਿਹੜੇ ਨੇ ਉਹਨਾਂ ਦੇ ਪੇਪਰ ਰਿਜੈਕਟ ਹੋਏ। ਇਹਦਾ ਟੋਟਲ ਡੈਮੋਕ੍ਰੇਸੀ ਦਾ ਮਾਡਲ ਹੈ। ਔਰ ਇਹ ਇਲੈਕਸ਼ਨ ਕਮਿਸ਼ਨ ਤਾਂ ਮੈਂ ਸਮਝਦਾ ਵਾਧੂ ਬੋਝ ਆ ਇਹ ਪੰਜਾਬ ਦੇ ਲੋਕਾਂ ਦੀ ਜੇਬ ਦੇ ਉੱਤੇ। ਨਾ ਇਹਨੇ ਕੋਈ ਕੰਮ ਪੰਚਾਇਤ ਇਲੈਕਸ਼ਨਾਂ 'ਚ ਕੀਤਾ ਤੇ ਨਾ ਇਹਨੇ ਹੁਣ ਕੀਤਾ। ਇਸ ਕਰਕੇ ਇਹ ਤਾਂ ਕੋਲ ਖੜ੍ਹ ਕੇ ਮਰਡਰ ਕਰਾਉਣ ਵਾਲੇ ਲੋਕ ਨੇ, ਇਹਨਾਂ ਅਫਸਰਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ।
ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ 11 22 ਦਿਨ ਹੋ ਗਏ ਅੱਜ ਧਰਨੇ ਤੇ ਬੈਠੇ ਨੇ, ਭੁੱਖ ਹੜਤਾਲ ਤੇ ਬੈਠੇ ਨੇ।
ਦੇਖੋ, ਬਹੁਤ ਵੱਡੀ ਚਿੰਤਾ ਹੈ ਸਾਡੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਰਹੀ ਹੈ, ਪਰ ਸੂਬੇ ਦੀ ਸਰਕਾਰ ਵੀ ਜਿਹੜਾ ਰੋਲ ਨਿਭਾਉਣਾ ਪੈਂਦਾ ਉਹ ਨਹੀਂ ਨਿਭਾ ਪਾ ਰਹੀ ਤੇ ਕੇਂਦਰ ਦੀ ਸਰਕਾਰ ਵੀ ਰੋਲ ਨਹੀਂ ਨਿਭਾ। ਇਸ ਕਰਕੇ ਜੇ ਉਹਨਾਂ ਨੂੰ ਕੋਈ ਨੁਕਸਾਨ ਪਹੁੰਚਦਾ, ਕੱਲ੍ਹ ਬੀਬਾ ਹਰਸਿਮਰਤ ਕੌਰ ਬਾਦਲ ਦਾ ਮੈਂ ਧੰਨਵਾਦ ਕਰਦਾ, ਕੱਲ੍ਹ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਬੜੀ ਵਜ਼ਾਹਤ ਦੇ ਨਾਲ ਪ੍ਰਾਈਮ ਮਿਨਿਸਟਰ ਤੇ ਹੋਮ ਮਿਨਿਸਟਰ ਦੇ ਸਾਹਮਣੇ ਇਹ ਗੱਲ ਰੱਖੀ ਹੈ ਔਰ ਇਹ ਸਾਰੇ ਬਾਕੀ ਪਾਰਟੀ ਦੇ ਐਮਪੀਆਂ ਨੂੰ ਵੀ ਜਾਗਣਾ ਚਾਹੀਦਾ, ਸਭ ਨੂੰ ਇਹਦੇ ਤੇ ਜ਼ੋਰ ਲਾਉਣਾ ਚਾਹੀਦਾ। ਪਰ ਵੱਡਾ ਕੰਮ ਹੈ ਸੂਬੇ ਦੀ ਸਰਕਾਰ ਦਾ। ਇਹ ਕਮਿਊਨੀਕੇਸ਼ਨ ਜਿਹੜੀ ਐਸਟੈਬਲਿਸ਼ ਕਰਨੀ ਹੁੰਦੀ ਹੈ, ਇਹ ਲੋਕਲ ਸਰਕਾਰ ਨੇ ਕਰਨੀ ਹੁੰਦੀ ਹੈ। ਇਸ ਕਰਕੇ ਮੁੱਖ ਮੰਤਰੀ ਨੂੰ ਆਪ ਜਾ ਕੇ ਦਿੱਲੀ ਬਹਿਣਾ ਚਾਹੀਦਾ ਕਿ ਜੇ ਉਹਨਾਂ ਦੀ ਕੋਈ ਨੁਕਸਾਨ ਹੁੰਦਾ ਤੇ ਇਹਦੇ ਨਾਲ ਬਹੁਤ ਵੱਡੀ ਅਨਰੈਸਟ ਜਿਹੜੀ ਆ ਉਹ ਪੰਜਾਬ ਦੇ ਵਿੱਚ ਹੋਏਗੀ। ਇਸ ਕਰਕੇ ਸਰਕਾਰ ਨੂੰ ਕੁੰਭਕਰਨੀ ਨੀਂਦ ਸੌਣਾ ਨਹੀਂ ਚਾਹੀਦਾ, ਕੇਂਦਰ ਸਰਕਾਰ ਨੂੰ ਵੀ ਹੱਠ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿੱਦਾਂ ਦੀਆਂ ਗੱਲਾਂ ਉੱਠ ਰਹੀਆਂ ਕਿ ਜਿਹੜੇ ਤਿੰਨ ਬਲੈਕ ਲਾਅ ਸੀਗੇ ਉਹ ਹੁਣ ਬੈਕਡੋਰ ਤੋਂ ਫਿਰ ਲਿਆਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਮਤਲਬ ਤੁਸੀਂ ਬਲਦੀ ਦੇ ਉੱਤੇ ਤੇਲ ਪਾ ਰਹੇ ਹੋ। ਇਹ ਕੰਮ ਇਹਨਾਂ ਨੂੰ ਬੰਦ ਕਰਨਾ ਚਾਹੀਦਾ।
ਅੱਜ ਅੰਮ੍ਰਿਤਸਰ ਇੱਕ ਥਾਣੇ ਦੇ ਬਾਹਰ ਹਮਲਾ ਹੁੰਦਾ ਹੈ।
ਇਹ ਤਾਂ ਰੋਜ਼ ਹੀ ਕਿਸੇ ਥਾਣੇ 'ਚ ਹੁੰਦਾ, ਸਰਕਾਰ ਬੋਲੀ ਹੋ ਗਈ, ਉਹ ਕਿਤੇ ਸੁਣਿਆ ਹੀ ਨਹੀਂ। ਅੱਜ ਨਵਾਂ ਕੰਮ ਸ਼ੁਰੂ ਹੋ ਗਿਆ ਤੇ ਸਾਰਾ ਮਹੱਲਾ ਗਲੀਆਂ 'ਚ ਆ ਜਾਂਦਾ ਵੀ ਧਮਾਕਾ ਹੋ ਗਿਆ, ਕੀ ਹੋਇਆ ਥਾਣੇ ਦੇ ਅੰਦਰ ਐਡੀ ਵੱਡੀ ਬੰਬ ਫਟਿਆ, ਤੇ ਸਰਕਾਰ ਐਡੀ ਬੋਲੀ ਹੈ, ਕਿਤੇ ਸੁਣਿਆ ਹੀ ਨਹੀਂ, ਹੋਇਆ ਹੀ ਨਹੀਂ ਕਿਤੇ।
ਧਮਾਕਾ ਕਰਨ ਵਾਲੇ ਜ਼ਿੰਮੇਵਾਰੀ, ਧਮਾਕਾ ਕਰਨ ਵਾਲੇ ਨੇ ਜ਼ਿੰਮੇਵਾਰੀ ਵੀ ਲੈ ਲਈ।
ਹੈਂ, ਧਮਾਕੇ ਕਰਨ ਵਾਲਿਆਂ ਦੀ ਜ਼ਿੰਮੇਵਾਰੀ ਮਹੱਲਾ ਸਾਰਾ ਵਿਚਾਰਾ ਥਾਣੇ ਦੇ ਆਲੇ ਦੁਆਲੇ ਦੇਖਦਾ ਫਿਰਦਾ ਵੀ ਹੋ ਕੀ ਗਿਆ, ਤੇ ਸਰਕਾਰ ਸੁੱਤੀ ਪਈ ਹੈ, ਕਹਿੰਦੇ ਹੋਇਆ ਹੀ ਨਹੀਂ।
ਧਮਾਕਾ ਕਰ।
ਜ਼ਿਆਦਾ ਕੰਨ ਹੀ ਬਿਲਕੁਲ ਭਰ ਕੇ ਵੀ ਬੰਦ ਹੀ ਹੋ ਗਿਆ ਕੰਮ, ਸੁਣਨਾ ਹੀ ਬੰਦ ਹੋ ਗਿਆ। ਵੀ ਧਮਾਕਾ ਵੀ ਨਹੀਂ ਸੁਣਦਾ, ਲੋਕਾਂ ਦੀ ਆਵਾਜ਼ ਤਾਂ ਅੱਗੇ ਨਹੀਂ ਸੁਣਦੀ, ਹੁਣ ਧਮਾਕਾ ਵੀ ਨਹੀਂ ਸੁਣਦਾ।